ਸਾਲਾਨਾ ਸਮਾਗਮ ਦੀਆਂ ਤਿਆਰੀਆਂ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ। ਅਸੀਂ ਇਸ ਵੇਲੇ ਸਰਹਾਲੀ ਵਿਖੇ ਮੌਜੂਦ ਹਾਂ। ਤਾਂ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਸਾਡੇ ਨਾਲ ਮੌਜੂਦ ਨੇ ਅਤੇ ਇੱਥੇ ਹਰ ਸਾਲ ਜਿਹੜੇ ਨੇ ਉਹ ਗਰੀਬ ਲੜਕੀਆਂ ਦੇ ਵਿਆਹ ਹੁੰਦੇ ਨੇ। ਤਾਂ ਬਾਬਾ ਜੀ ਨਾਲ ਗੱਲਬਾਤ ਕਰਕੇ ਜਾਣਦੇ ਆ ਸੰਗਤ ਨੂੰ ਕੀ ਮੈਸੇਜ ਹੈ, ਕੀ ਕਹਿਣਾ ਚਾਹੁੰਦੇ ਨੇ ਭਾਵਨਾਵਾਂ ਕੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਾਬਾ ਜੀ, ਸੰਗਤ ਦੇ ਸਹਿਯੋਗ ਦੇ ਨਾਲ ਅਤੇ ਇੱਕ ਵੱਡੀ ਸੇਵਾ ਜਿਹੜੀ ਅ, ਅਕਾਲ ਪੁਰਖ ਦੇ ਵੱਲੋਂ ਮਿਲੀ ਹੈ, ਤੁਹਾਨੂੰ ਕੀ ਕਹਿਣਾ ਚਾਹੋਗੇ, ਸੰਗਤ ਨੂੰ ਕੀ ਸੰਦੇਸ਼ ਹੈ ਜੀ?
ਜਿਸ ਤਰ੍ਹਾਂ ਦੇ ਤੁਸੀਂ ਸਭ ਸੰਗਤਾਂ ਜਾਣਦੇ ਹੀ ਹੋ ਕਿ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਹਿੰਦੁਸਤਾਨ ਦੇ ਅਨੇਕਾਂ ਪ੍ਰਾਂਤਾਂ ਦੇਸ਼ਾਂ ਵਿੱਚ ਜਿਹੜੇ ਅਸਥਾਨ ਗੁਰਸਥਾਨ ਸਥਾਪਿਤ ਨੇ, ਉਹ ਵੱਡਿਆਂ ਮਹਾਂਪੁਰਸ਼ਾਂ ਦੀ ਬਰਸੀ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇੱਕ ਜਨਵਰੀ ਨੂੰ ਉੱਥੇ ਮਨਾ ਰਹੇ ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ।
ਜੀ ਜੀ ਜੀ
ਤੀਹ ਦਸੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਇਕੱਤੀ ਦਸੰਬਰ ਦੀ ਰਾਤ ਨੂੰ ਰੈਣ ਸਬਾਈ ਕੀਰਤਨ ਹੋਵੇਗਾ ਤੇ ਇੱਕ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਣਗੇ, ਉਪਰੰਤ ਜਿਹੜਾ ਉਹ ਦੀਵਾਨ ਸਜੇਗਾ ਤੇ ਸਤਿਗੁਰਾਂ ਦੀ ਹਾਜ਼ਰੀ ਵਿੱਚ ਗੁਰੂ ਕੇ ਲੰਗਰ ਵੀ ਅਟੁੱਟ ਚੱਲ ਰਹੇ ਨੇ ਤੇ ਦੋ ਜਨਵਰੀ ਨੂੰ ਅੰਮ੍ਰਿਤ ਸੰਚਾਰ ਵੀ ਹੋਵੇਗਾ।
ਜੀ
ਨਾਲ ਦੀ ਨਾਲ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦੀ ਲੜਕੀਆਂ ਸਮੂਹ ਸ਼ਾਦੀਆਂ ਕੀਤੀਆਂ ਜਾਣਗੀਆਂ ਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਗਾਇਆ ਜਾਊਗਾ।
ਬਾਬਾ ਜੀ, ਹਰ ਸਾਲ ਵੈਸੇ ਤੇ ਸੇਵਾਵਾਂ ਨਿਭਾਈਆਂ ਜਾਂਦੀਆਂ, ਇਸ ਵਾਰ ਕਿੰਨੇ ਅ, ਗਰੀਬ ਲੜਕੀਆਂ ਦੇ ਵਿਆਹ ਨੇ ਜਿਹੜੇ ਹੋਣੇ ਨੇ?
ਪੱਚੀ ਹਜ਼ਾਰ ਕੀ ਗਰੀਬ ਲੜਕੀਆਂ ਦੀ ਕੀਤੀ ਜਾ ਰਹੀ ਹੈ।
ਅੱਛਾ ਜੀ। ਬਾਬਾ ਜੀ, ਇੱਕ ਅ, ਇੱਕ ਜ਼ਰੂਰ ਪੁੱਛਣਾ ਚਾਹਾਂਗਾ ਕਿ ਹੁਣ ਸਾਰਿਆਂ ਦਾ ਧਿਆਨ ਵੀ ਜਿਹੜਾ ਹੈ ਉਹ ਖਨੌਰੀ ਬਾਰਡਰ ਤੇ ਹੈ, ਜਿੱਥੇ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਕੀ ਮੈਸੇਜ ਰਹੇਗਾ ਭਾਰਤ ਸਰਕਾਰ ਨੂੰ ਵੀ ਕਿ ਜਿਹੜੀ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ?
ਕੋਈ ਤੇ ਹਰ ਕੋਈ ਬੇਨਤੀ ਕਰਦਾ ਹੀ ਆ ਵੀ ਜਿਹੜਾ ਰਾਜਾ ਆਂਦਾ ਉਹਨੂੰ ਬੇਨਤੀ ਕੀਤੀ ਜਾਂਦੀ ਹੈ ਨਾ ਵੀ ਜਿਹੜੇ ਗ- ਕੋਈ ਬੰਦਾ ਗੱਲ ਕਰ ਰਿਹਾ ਉਹਦੀ ਗੱਲ ਨੂੰ ਸੁਣਿਆ ਜਾਵੇ, ਗੱਲ ਨੂੰ ਸੁਣ ਕੇ ਉਦੋਂ ਜਿਹੜਾ ਕਿਤੇ ਵੀ ਉਹਦਾ ਮਸਲਾ ਹੱਲ ਕੀਤਾ ਜਾਣਾ ਚਾਹੀਦਾ।
ਜੀ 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 ਜੀ।
ਇਹ ਕਿਸਾਨਾਂ ਦੀ ਮੰਗਾਂ ਸੁਣਨੀਆਂ ਚਾਹੀਦੀਆਂ।
ਜੀ
ਇਹ ਤਾਂ ਸਾਰੇ ਹੀ ਕਹਿ ਰਹੇ, ਆਪਾਂ ਸਾਰੇ ਕਹਿ ਜਾਂਦੇ ਵੀ ਆ, ਕਹਿੰਦੇ ਵੀ ਆ।
ਜੀ ਅ, ਬਾਬਾ ਜੀ, ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨਾਂ ਨੂੰ ਕੀ ਸੰਦੇਸ਼ ਰਹਿਣ ਵਾਲਾ ਜੀ?
ਇੱਕੋ ਇਹਦੇ ਵਿੱਚ ਤੇ ਆਪਾਂ ਨਸ਼ਿਆਂ ਦੇ ਸੰਬੰਧ ਤੇ ਆਪਾਂ ਸੰਗਤਾਂ ਨੂੰ ਪ੍ਰੇਰਿਤ ਕਰਦੇ ਰਹਿੰਦੇ ਹਾਂ, ਨੌਜਵਾਨਾਂ ਨੂੰ। ਜਿਸ ਤਰ੍ਹਾਂ ਪਿੱਛੇ ਜੇ ਪੰਜਾਬ ਝਾੜ ਆਏ, ਸੰਗਤਾਂ ਨੂੰ ਆਪਾਂ ਬੇਨਤੀਆਂ ਕੀਤੀਆਂ, ਕਿੰਨੀਆਂ ਸੰਗਤਾਂ ਜਿਹੜੀਆਂ ਦਰਿਆਵਾਂ ਤੇ ਗਈਆਂ ਤੇ ਇਹਦੇ 'ਚ ਕਾਫੀ ਲੋਕਾਂ ਨੂੰ ਸੇਧ ਮਿਲੀ ਵੀ ਆ।
ਜੀ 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 ਜੀ
ਤੇ ਬਾਕੀ ਜਿਸ ਤਰ੍ਹਾਂ ਆਪਾਂ ਸਪੋਰਟਸ ਦੀਆਂ ਗੇਮਾਂ ਵਗੈਰਾ ਕੋਈ ਵੀ ਹੋਣ, ਉਹ 'ਚ ਬੱਚਿਆਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਇਹ ਇਹੋ ਜਿਹੇ ਕੰਮਾਂ 'ਚ ਬੱਚੇ ਜਾਣਗੇ ਤੇ ਆਪਣੇ ਆਪ ਜਿਹੜੇ ਇਹਨਾਂ ਦੀਆਂ ਸੁਸਾਇਟੀਆਂ ਮਾੜੀਆਂ ਟੁੱਟਣਗੀਆਂ ਤੇ ਉਹ ਜਿਹੜੇ ਨਸ਼ੇ ਉਹਨਾਂ ਤੋਂ ਫਿਰ ਆਪਣੇ ਆਪ ਇਹਨਾਂ ਦਾ ਬਚਾਅ ਹੋਵੇਗਾ। ਕਿਉਂਕਿ ਨਸ਼ੇ ਤੇ ਵੇਖੋ ਇੱਕ ਟਾਈਮ ਬਰਬਾਦ ਹੋ ਰਿਹਾ, ਇੱਕ ਇਨਸਾਨ ਆਪਣਾ ਸਰੀਰ ਖਰਾਬ ਕਰ ਰਿਹਾ, ਇੱਕ ਪੈਸਾ ਬਰਬਾਦ ਕਰ ਰਿਹਾ ਤੇ ਇਹਦਾ ਜਿਹੜਾ ਰਿਜ਼ਲਟ ਆਪਾਂ ਦੇਖਦੇ ਹੀ ਉਹ ਕੋਈ ਬਹੁਤਾ ਚੰਗਾ ਤੇ ਹੁੰਦਾ ਨਹੀਂ ਆ।
ਜੀ ਜੀ। ਜੀ ਜੀ
ਬੰਦਾ ਜਿਹੜਾ ਖੋਖਲਾ ਹੋ ਜਾਂਦਾ ਵਾ, ਸੰਸਾਰ ਦੇ ਕੰਮ ਕਰਨ ਜੋਗਾ ਨਹੀਂ ਰਹਿੰਦਾ, ਭੈਣ ਭਰਾ ਮਾਂ ਪਿਓ ਸਾਰੇ ਦੁਖੀ ਹੁੰਦੇ, ਕੋਈ ਵੀ ਬੰਦਾ ਜਿਹੜਾ ਨਸ਼ਾ ਕਰਦਾ। ਸੋ ਨਸ਼ਿਆਂ ਤੋਂ ਤੇ ਇਨਸਾਨ ਨੂੰ ਪਰਹੇਜ਼ ਹੀ ਕਰਨਾ ਚਾਹੀਦਾ, ਕਿਉਂਕਿ ਨੌਜਵਾਨ ਉਮਰ 'ਚ ਇਨਸਾਨ ਕਈ ਵਾਰ ਸੋਚਦਾ ਨਹੀਂਗਾ, ਆਪਣੀ ਮਰਜ਼ੀ ਸਮਝਦਾ ਵੀ ਜੋ ਮੈਂ ਕਰ ਰਿਹਾ ਸਭ ਕੁਝ ਸਹੀ ਕਰ ਰਿਹਾ, ਪਰ ਐਵੇਂ ਨਹੀਂ ਹੁੰਦਾ। ਇਨਸਾਨ ਆਪਣੇ ਆਪ 'ਚ ਸਿਆਣਾ ਕੋਈ ਵੀ ਨਹੀਂ ਹੋ ਸਕਦਾ, ਸਾਰੀ ਜ਼ਿੰਦਗੀ ਇਨਸਾਨ ਕੁਝ ਨਾ ਕੁਝ ਸਿੱਖਦਾ ਹੀ ਰਹਿੰਦਾ। ਸੋ ਇਨਸਾਨਾਂ ਨੂੰ, ਜਿਹੜੇ ਨੌਜਵਾਨ ਬੱਚੇ ਨੂੰ ਮੈਂ ਇਹੀ ਕਹਾਂਗਾ ਵੀ ਜਿੱਥੇ ਗੁਰਮਤਿ ਸਮਾਗਮ ਹੁੰਦੇ ਉੱਥੇ ਹਾਜ਼ਰੀਆਂ ਭਰਨ। ਜਿਸ ਤਰ੍ਹਾਂ ਸਮਾਜ ਸੇਵਾ ਹੁੰਦੀ ਆ, ਕਿਤੇ ਵੀ ਸਮਾਜ ਸੇਵਾ ਦੇ ਕੋਈ ਕਾਰਜ ਚੱਲਦੇ ਉਹ 'ਚ ਆਪਣਾ ਯੋਗਦਾਨ ਪਾਉਣ। ਜਿੱਦਾਂ ਬਲੱਡ ਡੋਨੇਸ਼ਨ ਕੈਂਪ ਲੱਗਦੇ ਉਹਨਾਂ 'ਚ ਆਪਣਾ ਹਿੱਸਾ ਪਾਉਣ, ਤਾਂ ਕਿ ਜਿਹੜੇ ਇਹਨਾਂ ਧਿਆਨ ਉੱਧਰੋਂ ਜਿਹੜਾ ਵੰਡਿਆ ਜਾਵੇ। ਜਿਸ ਤਰ੍ਹਾਂ ਗੇਮਾਂ ਹੁੰਦੀਆਂ ਨੇ ਸਪੋਰਟਸ ਦੀਆਂ, ਉਹਦੇ 'ਚ ਆਪਣਾ ਧਿਆਨ ਉੱਥੇ ਕੇਂਦਰਿਤ ਕਰਨ ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ, ਚੰਗਿਆਂ ਦੀ ਸੰਗਤ ਕਰਨ।
ਜੀ ਤਾਂ ਬਾਬਾ ਜੀ, ਬਾਣੀ ਦੇ ਨਾਲ ਜੁੜਨ ਵਾਸਤੇ ਕੀ ਮੈਸੇਜ ਰਹਿਣ ਵਾਲਾ ਜੀ?
ਜੋ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਸੰਗਤਾਂ ਨੂੰ ਹੁਣ ਵੀ ਅਸੀਂ ਘਰਾਂ 'ਚ ਜਾਂਦੇ ਇਹੀ ਬੇਨਤੀਆਂ ਕਰਦੇ ਹਾਂ, ਭਾਈ ਕੋਈ ਜ਼ਰੂਰੀ ਨਹੀਂ ਵੀ ਸਤਸੰਗ ਹੀ ਆਪਾਂ ਕਰਕੇ ਤੇ ਆਪਾਂ ਪੰਡਾਲ ਲਾ ਕੇ ਹੀ ਮਹਾਰਾਜ ਨਾਮ ਜਪ ਸਕਦੇ ਹਾਂ। ਘਰ 'ਚ ਤੁਸੀਂ ਦੋ, ਚਾਰ, ਸਿਰ ਪੰਜ ਹੁੰਦੇ ਹੋ, ਸ਼ਾਮੀ ਬੈਠਿਆ ਕਰੋ, ਮੂਲ ਮੰਤਰ ਗੁਰਮੰਤਰ ਦਾ ਅਭਿਆਸ ਸਵੇਰੇ ਸ਼ਾਮ ਕਰਿਆ ਕਰੋ ਤੇ ਮਹਾਰਾਜ ਕਿਰਪਾ ਆਪੇ ਕਰ ਦਿੰਦੇ। ਫਿਰ ਇਨਸਾਨ ਦੀ ਜਿਹੜੀ ਸੁਰਤੀ ਆਪਣੇ ਆਪ ਮਾੜੇ ਕੰਮਾਂ ਤੋਂ ਹਟ ਕੇ ਚੰਗਿਆਂ ਤੇ ਲੱਗ ਹੀ ਜਾਂਦੀ ਆ, ਕਿਉਂਕਿ ਗੁਰਮੁਖ ਤੇ ਮਨਮੁਖ ਦਾ ਜਿਹੜਾ ਫਰਕ ਉਹ ਤੇ ਰਹਿਣਾ ਰਹਿਣਾ। ਗੁਰੂ ਸਾਹਿਬ ਵੀ ਕਹਿੰਦੇ ਨਾ, ਭਗਤਾਂ ਤੇ ਐਸਾ ਸਾਰੀਆਂ ਜੋੜ ਕਦੇ ਨਾ ਆਇਆ। ਪਰ ਜੇ ਤੇ ਸਤਿਗੁਰੂ ਦੀ ਬਖਸ਼ਿਸ਼ ਹੈਗੀ ਆ, ਜਿਹਨੂੰ ਰੱਬ ਨੇ ਕੋਈ ਗਿਆਨ ਦਿੱਤਾ, ਕਿਉਂਕਿ ਗਿਆਨ ਹਰ ਇੱਕ ਦੇ ਕੋਲ ਨਹੀਂ ਹੁੰਦਾ। ਗਿਆਨ ਲੈਣ ਲੱਗਿਆਂ ਬੜਾ ਟਾਈਮ ਲੱਗਦਾ, ਜਾਂ ਰੱਬ ਹੀ ਬਖਸ਼ਿਸ਼ ਕੋਈ ਹੋਵੇ ਤਾਂ ਵੱਖਰੀ ਗੱਲ ਆ, ਪਰ ਹਰ ਇੱਕ ਦੇ ਰੱਬੀ ਬਖਸ਼ਿਸ਼ ਹੁੰਦੀ ਨਹੀਂ ਗੀ।
ਜੀ ਬਾਬਾ- ਬਾਬਾ ਜੀ, ਜ਼ਰੂਰ ਪੁੱਛਣਾ ਚਾਹਾਂਗਾ, ਇਸ ਵਾਰ ਮਾਝੇ 'ਚ ਵੀ ਇੱਕ ਅ, ਵੱਡੀ ਚੀਜ਼ ਵੇਖਣ ਨੂੰ ਮਿਲੀ ਕਿ ਸ਼ਹੀਦੀ ਦਿਹਾੜਿਆਂ ਦੇ ਜਿਹੜਾ ਹੈ, ਬਹੁਤ ਘੱਟ ਲੋਕਾਂ ਨੇ ਵਿਆਹ ਕੀਤੇ ਨੇ। ਅਵੇਅਰਨੈਸ ਆਈ ਹੈ ਸੋਸ਼ਲ ਮੀਡੀਆ ਤੇ। ਫਤਿਹਗੜ੍ਹ ਵਾਲੀ ਸਾਈਡ ਤਾਂ ਬਹੁਤ ਜ਼ਿਆਦਾ ਸ਼ਹੀਦੀ ਦਿਹਾੜਿਆਂ ਤੇ ਜਿਹੜਾ ਹੈ, ਕਿਸੇ ਪ੍ਰਕਾਰ ਦਾ ਕੋਈ ਵੀ ਖੁਸ਼ੀ ਵਾਲਾ ਪ੍ਰੋਗਰਾਮ ਨਹੀਂ ਹੁੰਦਾ। ਮਾਝੇ 'ਚ ਵੀ ਕਾਫੀ ਫਰਕ ਪਿਆ ਹੈ। ਇਸ ਤੇ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸ- ਕੋਈ ਵੀ ਗੱਲ ਜਿਹੜੀ ਹੈ ਨਾ, ਟਾਈਮ ਤਾਂ ਲੱਗਦਾ ਹੀ ਹੈ ਨਾ ਇਨਸਾਨ ਨੂੰ ਸਮਝਣ ਵਾਸਤੇ।
ਜੀ ਜੀ ਜੀ
ਕਹਿੰਦੇ ਆ ਬਾਰਾਂ ਵੀਹ ਕੋਹ ਤੇ ਜਿਹੜੀ ਆਪਣੀ ਭਾਸ਼ਾ ਵੀ ਚੇਂਜ ਹੋ ਜਾਂਦੀ ਆ।
ਜੀ
ਜਦੋਂ ਆਪਾਂ ਕੋਈ ਗੱਲ ਕਹਿੰਦੇ ਵੀ ਆਹ ਚੀਜ਼ ਚੰਗੀ ਨਹੀਂ ਹੈਗੀ ਭਾਈ, ਆਪਣੇ ਸਮਾਜ ਵਾਸਤੇ ਇਹ ਕੋਹੜ ਵਾ, ਜਾਂ ਆਪਾਂ ਸਮਾਜ ਸੁਧਾਰ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਦਾਜ ਪ੍ਰਥਾ ਲਾ ਲਓ, ਨਸ਼ਿਆਂ ਦੀ ਲਾ ਲਓ, ਭਰੂਣ ਹੱਤਿਆ ਲਾ ਲਓ, ਇਸ ਤਰ੍ਹਾਂ ਕੋਈ ਵੀ ਚੀਜ਼ਾਂ ਹੈਗੀਆਂ, ਟਾਈਮ ਲੱਗਦਾ। ਜਿਹੜੀ ਸਾਹਿਬਜ਼ਾਦਿਆਂ ਦੀ ਗੱਲ ਆ, ਇੱਕ ਉਹ ਤੇ ਬਹੁਤ ਉੱਚ- ਉੱਪਰਲੀ ਗੱਲ ਆ ਨਾ, ਉਹਦੇ ਵਾਸਤੇ ਸੰਗਤ ਨੂੰ ਜਾਗਰੂਕ ਕਰਨ ਲੱਗਿਆ ਟਾਈਮ ਤਾਂ ਲੱਗਾ ਹੀ ਆ।
ਜੀ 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 ਜੀ
ਤੇ ਜਿਸ ਤਰ੍ਹਾਂ ਸੰਗਤ ਨੂੰ ਇਸ ਚੀਜ਼ ਦਾ ਗਿਆਨ ਹੁੰਦਾ ਗਿਆ, ਆਪਣੇ ਆਪ ਲੋਕ ਫਿਰ ਇਹਨਾਂ ਚੀਜ਼ਾਂ ਤੋਂ ਪਛਾਣ ਦੇ ਗਏ ਵੀ ਜਿਹੜੇ ਕੋਈ ਵੀ ਖੁਸ਼ੀ ਦੇ ਸਮਾਗਮ ਆ, ਇਹਨਾਂ ਨੂੰ ਬਾਅਦ ਚ ਕੀਤਾ ਜਾਵੇਗਾ। ਤੇ ਹੁਣ ਹਰ ਕੋਈ ਬੰਦਾ ਪਹਿਲਾਂ ਹੀ ਸੋਚ ਲੈਂਦਾ ਵੀ ਇੰਨੇ ਦਿਨ ਜਿਹੜੇ ਲ- ਇਹ ਲੱਗਦੇ ਆ ਸ਼ਹੀਦੀ ਦਿਹਾੜੇ ਦੇ, ਇਹ 'ਚੋਂ ਕੋਈ ਸਮਾਗਮ ਅਜਿਹਾ ਨਹੀਂ ਕਰਨਾ। ਤੇ ਬੜੀ ਸੋਹਣੀ ਗੱਲ ਆ, ਆਪਣਾ ਫਰਜ਼ ਵੀ ਬਣਦਾ। ਛੋਟੀ ਛੋਟੀਆਂ ਜਿੰਦਾਂ ਹੀ ਕਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਆ। ਤੇ ਜੇ ਇਹ ਜਿਹੜੇ ਕੰਮ ਆਪਾਂ ਦਸ ਦਿਨ ਪਿਛਾਂਹ ਵੀ ਹਟ ਕੇ ਕਰ ਲਾਂਗੇ ਤੇ ਕੋਈ ਫਰਕ ਤੇ ਪੈਣਾ ਨਹੀਂ ਆ। ਦਸ ਦਿਨ ਪਹਿਲਾਂ ਕਰ ਲਓ, ਬਾਅਦ ਚ ਕਰ ਲਓ, ਸਾਰਾ ਸਾਰਾ ਸਾਲ ਤੇ ਮੁੜ ਕੇ ਦੁਨੀਆ ਕੰਮ ਆਪਣੇ ਸੰਸਾਰੀ ਕਰਦੀ ਕਰਦੀ ਆ। ਇਹਨਾਂ ਦਿਨਾਂ ਚ ਵੈਸੇ ਚੰਗੀ ਗੱਲ ਜੇ ਅ, ਜਨਤਾ ਨੂੰ ਇਸ ਇਸ ਚੀਜ਼ ਦੀ ਜਾਣਕਾਰੀ ਮਿਲੀ ਆ, ਜਾਗਰੂਕ ਸਮਤਾ ਹੋਈ ਆ, ਤੇ ਬਹੁਤ ਸੋਹਣੀ ਗੱਲ ਹੈ।
ਅ, ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਖਾਲਸਾ ਵਾਹਿਗੁਰੂ।
ਸੋ ਇਹ ਸਨ ਅ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ। ਤਾਂ ਜੈਕਾਰੇ ਵੀ ਜਿਹੜੇ ਨੇ ਉਹ ਲੱਗ ਰਹੇ ਨੇ। ਤੁਸੀਂ ਸਾਡੇ ਨਾਲ ਬਣੇ ਰਹੋ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ।